26 ਜਨਵਰੀ ਗਣਤੰਤਰ ਦਿਵਸ ਨੂੰ ਸਿਰਫ 3 ਦਿਨ ਰਹਿ ਗਏ ਨੇ। ਸੋ ਇਸੇ ਦੇ ਚੱਲਦੇ ਪੰਜਾਬ ਪੁਲਿਸ ਦੇ ਵੱਲੋਂ ਨਵੇਂ ਦਿਸ਼ਾ ਨਿਰਦੇਸ਼ ਸਾਹਮਣੇ ਆਏ ਨੇ। ਅੱਜ ਅਹਿਮ ਪ੍ਰੈਸ ਕਾਨਫਰੰਸ ਜੋ ਕਿ ਆਈਜੀ ਸੁਖਚੈਨ ਸਿੰਘ ਗਿੱਲ ਹੋਣਾਂ ਵੱਲੋਂ ਕੀਤੀ ਗਈ ਹੈ, ਉਹਨਾਂ ਦੇ ਵੱਲੋਂ ਇਹ ਸਾਰੇ ਕਦਮ ਜਿਹੜੇ ਦੱਸੇ ਗਏ ਨੇ ਕਿ 26 ਜਨਵਰੀ ਦੇ ਸਮਾਗਮਾਂ ਨੂੰ ਲੈ ਕੇ ਕਿਹੜੀਆਂ-ਕਿਹੜੀਆਂ ਤਿਆਰੀਆਂ ਪੰਜਾਬ ਪੁਲਿਸ ਕਰ ਰਹੀ ਹੈ, ਕਿਉਂਕਿ ਕ੍ਰਾਸ ਬਾਰਡਰ ਦੀ ਜੇ ਗੱਲ ਕਰ ਲਈਏ, ਇਹਨਾਂ ਦਿਨਾਂ ਵਿੱਚ ਕ੍ਰਾਸ ਬਾਰਡਰ ਤੋਂ ਬਹੁਤ ਸਾਰੀਆਂ ਐਕਟੀਵਿਟੀਜ਼ ਹੁੰਦੀਆਂ ਨੇ। ਸੋ ਇਹਨਾਂ ਐਕਟੀਵਿਟੀਜ਼ ਨੂੰ ਰੋਕਣ ਦੇ ਲਈ ਸਪੈਸ਼ਲ ਫੋਰਸਸ, ਵੱਡੇ ਆਫੀਸਰ ਤੈਨਾਤ ਕੀਤੇ ਗਏ ਨੇ ਬਾਰਡਰ ਦੇ ਉੱਪਰ। ਉਸ ਤੋਂ ਇਲਾਵਾ ਹਰ ਇੱਕ ਜ਼ਿਲ੍ਹੇ ਦੇ ਵਿੱਚ ਪੰਜਾਬ ਪੁਲਿਸ ਤੈਨਾਤ ਰਹੇਗੀ। ਇਹਨਾਂ ਨੂੰ ਲੀਡ ਕਰਨਗੇ ਪੰਜਾਬ ਪੁਲਿਸ ਦੇ ਵੱਡੇ ਆਫੀਸਰ, ਤਾਂ ਕਿ ਕੋਈ ਵੀ ਅਣਸੁਖਾਵੀ ਘਟਨਾ ਕਿਸੇ ਵੀ ਜ਼ਿਲ੍ਹੇ ਦੇ ਵਿੱਚ, ਕਿਸੇ ਵੀ ਸ਼ਹਿਰ ਦੇ ਵਿੱਚ ਨਾ ਹੋਵੇ, ਕਿਉਂਕਿ ਪੰਜਾਬ ਦੇ ਵੱਖ-ਵੱਖ ਜ਼ਿਲ੍ਹੇ ਵਿੱਚ ਮੰਤਰੀ ਪਹੁੰਚਣਗੇ ਤੇ 26 ਜਨਵਰੀ ਯਾਨੀ ਕਿ ਗਣਤੰਤਰ ਦਿਵਸ ਤੇ ਅਲੱਗ-ਅਲੱਗ ਜਗ੍ਹਾ ਤੇ ਸਮਾਗਮ ਹੋਣਗੇ। ਇਹਨਾਂ ਸਮਾਗਮਾਂ ਦੇ ਵਿੱਚ ਕੋਈ ਵੀ ਕਿਸੇ ਵੀ ਤਰੀਕੇ ਦੀ ਕੋਈ ਪਰੇਸ਼ਾਨੀ ਨਾ ਹੋ ਸਕੇ, ਕਿਸੇ ਵੀ ਤਰੀਕੇ ਦੀ ਕੋਈ ਵੀ ਦਿੱਕਤ ਨਾ ਹੋਵੇ, ਇਸ ਲਈ ਪੰਜਾਬ ਪੁਲਿਸ ਤੈਨਾਤ ਰਹੇਗੀ। ਮਾਰਕੀਟ ਹੋ ਗਏ, ਰਿਲੀਜੀਅਸ ਪਲੇਸ ਹੋ ਗਏ, ਧਾਰਮਿਕ ਗੁਰਦੁਆਰਾ, ਮੰਦਿਰ, ਹਰ ਇੱਕ ਜਗ੍ਹਾ ਤੇ ਪੁਲਿਸ ਫੋਰਸ ਤੈਨਾਤ ਰਹੇਗੀ। ਤੇ ਉਹਨਾਂ ਨੇ ਇਹ ਵੀ ਕਿਹਾ ਕਿ ਹਰ ਇੱਕ ਜਗ੍ਹਾ ਤੇ, ਯਾਨੀ ਕਿ ਜ਼ਿਲ੍ਹੇ ਦੀ ਸਟਾਰਟਿੰਗ ਹੋ ਗਈ ਜਾਂ ਐਂਡਿੰਗ ਹੋ ਗਈ, ਹਰ ਇੱਕ ਜਗ੍ਹਾ ਤੇ ਪੰਜਾਬ ਪੁਲਿਸ ਦੇ ਨਾਕੇ ਲੱਗਣਗੇ, ਕੱਲੀ ਕੱਲੀ ਗੱਡੀ ਦੀ ਚੈਕਿੰਗ ਕੀਤੀ ਜਾਏਗੀ, ਤਾਂ ਕਿ ਸ਼ਹਿਰ ਦੇ ਵਿੱਚ, ਪੰਜਾਬ ਦੇ ਵਿੱਚ ਜਿਹੜਾ 26 ਜਨਵਰੀ ਗਣਤੰਤਰ ਦਿਵਸ ਨੂੰ ਲੈ ਕੇ ਇਹ ਜਿਹੜੇ ਸਮਾਗਮ ਨੇ ਬੜੇ ਸੁਖਾਲੇ ਤਰੀਕੇ ਨਾਲ ਹੋ ਸਕਣ। 26 ਜਨਵਰੀ ਗਣਤੰਤਰ ਦਿਵਸ ਨੂੰ ਸਿਰਫ 3 ਦਿਨ ਰਹਿ ਗਏ ਨੇ। ਸੋ ਇਸੇ ਦੇ ਚੱਲਦੇ ਪੰਜਾਬ ਪੁਲਿਸ ਦੇ ਵੱਲੋਂ ਨਵੇਂ ਦਿਸ਼ਾ ਨਿਰਦੇਸ਼ ਸਾਹਮਣੇ ਆਏ ਨੇ। ਅੱਜ ਅਹਿਮ ਪ੍ਰੈਸ ਕਾਨਫਰੰਸ ਜੋ ਕਿ ਆਈਜੀ ਸੁਖਚੈਨ ਸਿੰਘ ਗਿੱਲ ਹੋਣਾਂ ਵੱਲੋਂ ਕੀਤੀ ਗਈ ਹੈ, ਉਹਨਾਂ ਦੇ ਵੱਲੋਂ ਇਹ ਸਾਰੇ ਕਦਮ ਜਿਹੜੇ ਦੱਸੇ ਗਏ ਨੇ ਕਿ 26 ਜਨਵਰੀ ਦੇ ਸਮਾਗਮਾਂ ਨੂੰ ਲੈ ਕੇ ਕਿਹੜੀਆਂ-ਕਿਹੜੀਆਂ ਤਿਆਰੀਆਂ ਪੰਜਾਬ ਪੁਲਿਸ ਕਰ ਰਹੀ ਹੈ, ਕਿਉਂਕਿ ਕ੍ਰਾਸ ਬਾਰਡਰ ਦੀ ਜੇ ਗੱਲ ਕਰ ਲਈਏ, ਇਹਨਾਂ ਦਿਨਾਂ ਵਿੱਚ ਕ੍ਰਾਸ ਬਾਰਡਰ ਤੋਂ ਬਹੁਤ ਸਾਰੀਆਂ ਐਕਟੀਵਿਟੀਜ਼ ਹੁੰਦੀਆਂ ਨੇ। ਸੋ ਇਹਨਾਂ ਐਕਟੀਵਿਟੀਜ਼ ਨੂੰ ਰੋਕਣ ਦੇ ਲਈ ਸਪੈਸ਼ਲ ਫੋਰਸਸ, ਵੱਡੇ ਆਫੀਸਰ ਤੈਨਾਤ ਕੀਤੇ ਗਏ ਨੇ ਬਾਰਡਰ ਦੇ ਉੱਪਰ। ਉਸ ਤੋਂ ਇਲਾਵਾ ਹਰ ਇੱਕ ਜ਼ਿਲ੍ਹੇ ਦੇ ਵਿੱਚ ਪੰਜਾਬ ਪੁਲਿਸ ਤੈਨਾਤ ਰਹੇਗੀ। ਇਹਨਾਂ ਨੂੰ ਲੀਡ ਕਰਨਗੇ ਪੰਜਾਬ ਪੁਲਿਸ ਦੇ ਵੱਡੇ ਆਫੀਸਰ, ਤਾਂ ਕਿ ਕੋਈ ਵੀ ਅਣਸੁਖਾਵੀ ਘਟਨਾ ਕਿਸੇ ਵੀ ਜ਼ਿਲ੍ਹੇ ਦੇ ਵਿੱਚ, ਕਿਸੇ ਵੀ ਸ਼ਹਿਰ ਦੇ ਵਿੱਚ ਨਾ ਹੋਵੇ, ਕਿਉਂਕਿ ਪੰਜਾਬ ਦੇ ਵੱਖ-ਵੱਖ ਜ਼ਿਲ੍ਹੇ ਵਿੱਚ ਮੰਤਰੀ ਪਹੁੰਚਣਗੇ ਤੇ 26 ਜਨਵਰੀ ਯਾਨੀ ਕਿ ਗਣਤੰਤਰ ਦਿਵਸ ਤੇ ਅਲੱਗ-ਅਲੱਗ ਜਗ੍ਹਾ ਤੇ ਸਮਾਗਮ ਹੋਣਗੇ। ਇਹਨਾਂ ਸਮਾਗਮਾਂ ਦੇ ਵਿੱਚ ਕੋਈ ਵੀ ਕਿਸੇ ਵੀ ਤਰੀਕੇ ਦੀ ਕੋਈ ਪਰੇਸ਼ਾਨੀ ਨਾ ਹੋ ਸਕੇ, ਕਿਸੇ ਵੀ ਤਰੀਕੇ ਦੀ ਕੋਈ ਵੀ ਦਿੱਕਤ ਨਾ ਹੋਵੇ, ਇਸ ਲਈ ਪੰਜਾਬ ਪੁਲਿਸ ਤੈਨਾਤ ਰਹੇਗੀ। ਮਾਰਕੀਟ ਹੋ ਗਏ, ਰਿਲੀਜੀਅਸ ਪਲੇਸ ਹੋ ਗਏ, ਧਾਰਮਿਕ ਗੁਰਦੁਆਰਾ, ਮੰਦਿਰ, ਹਰ ਇੱਕ ਜਗ੍ਹਾ ਤੇ ਪੁਲਿਸ ਫੋਰਸ ਤੈਨਾਤ ਰਹੇਗੀ। ਤੇ ਉਹਨਾਂ ਨੇ ਇਹ ਵੀ ਕਿਹਾ ਕਿ ਹਰ ਇੱਕ ਜਗ੍ਹਾ ਤੇ, ਯਾਨੀ ਕਿ ਜ਼ਿਲ੍ਹੇ ਦੀ ਸਟਾਰਟਿੰਗ ਹੋ ਗਈ ਜਾਂ ਐਂਡਿੰਗ ਹੋ ਗਈ, ਹਰ ਇੱਕ ਜਗ੍ਹਾ ਤੇ ਪੰਜਾਬ ਪੁਲਿਸ ਦੇ ਨਾਕੇ ਲੱਗਣਗੇ, ਕੱਲੀ ਕੱਲੀ ਗੱਡੀ ਦੀ ਚੈਕਿੰਗ ਕੀਤੀ ਜਾਏਗੀ, ਤਾਂ ਕਿ ਸ਼ਹਿਰ ਦੇ ਵਿੱਚ, ਪੰਜਾਬ ਦੇ ਵਿੱਚ ਜਿਹੜਾ 26 ਜਨਵਰੀ ਗਣਤੰਤਰ ਦਿਵਸ ਨੂੰ ਲੈ ਕੇ ਇਹ ਜਿਹੜੇ ਸਮਾਗਮ ਨੇ ਬੜੇ ਸੁਖਾਲੇ ਤਰੀਕੇ ਨਾਲ ਹੋ ਸਕਣ।